ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਹਾਨ ਗੁਰੂ ਗੁਰੂ ਸ੍ਰੀ ਹਰਿ ਰਾਏ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਉਸ ਪ੍ਰਕਾਸ਼ ਦਿਹਾੜੇ ਦੀਆਂ ਮੈਂ ਸਮੂਹ ਸੰਗਤਾਂ ਨੂੰ ਗੁਰਦੁਆਰਾ ਗੁਰੂ ਸ੍ਰੀ ਤੇਗ ਬਹਾਦਰ ਸਾਹਿਬ ਬਾਬਾ ਬਕਾਲਾ ਪਾਤਸ਼ਾਹੀ ਨੌਵੀਂ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਅਰਜ਼ ਕਰਦਾ ਕਿ ਗੁਰੂ ਹਰਿ ਰਾਏ ਪਾਤਸ਼ਾਹ ਜੀ ਵਾਤਾਵਰਨ ਦੇ ਪ੍ਰੇਮੀ ਸਨ, ਫੁੱਲਾਂ ਨੂੰ, ਦਰਖਤਾਂ ਨੂੰ, ਬੂਟਿਆਂ ਨੂੰ ਬਹੁਤ ਪਿਆਰ ਕਰਦੇ ਸਨ। ਆਪਾਂ ਵੀ ਇਸ ਦਿਨ ਤੇ ਅੱਜ ਇੱਕ ਉਪਰਾਲਾ ਕਰੀਏ, ਕਿਉਂਕਿ ਅਜਿਹੇ ਦਿਨ ਮਨਾਏ ਤਦ ਹੀ ਸਫਲ ਹੋ ਸਕਦੇ ਨੇ। ਆਪਾਂ ਵੀ ਵਾਤਾਵਰਨ ਦੇ ਸੰਬੰਧੀ ਫੁੱਲ ਲਗਾਈਏ, ਵੱਧੋ ਵੱਧ ਮਤਲਬ ਪੇੜ ਲਗਾਈਏ, ਦਰਖਤ ਲਗਾਈਏ, ਤਾਂ ਜੋ ਜਿਹੜਾ ਵਾਤਾਵਰਨ ਹੈ ਸਾਡਾ ਸਾਫ਼ ਸੁਥਰਾ ਰਹੇ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।